ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Ajit Web TV ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਅਨੂ ਚੋਪੜਾ। ਪੰਜਾਬ ਕਾਂਗਰਸ ਦੇ ਵਿੱਚ ਕਈ ਆਗੂਆਂ ਦੀ ਸ਼ਾਮਤ ਆਉਣ ਵਾਲੀ ਹੈ। ਜੀ ਹਾਂ, ਦਰਅਸਲ ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਲੋਕ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ Rahul Gandhi ਖਿਲਾਫ ਕੀਤੀ ਗਈ ਟਿੱਪਣੀ ਦੇ ਮਾਮਲੇ ਦੇ ਵਿੱਚ ਹਾਈ ਕਮਾਨ ਕਾਫੀ ਨਾਰਾਜ਼ ਨਜ਼ਰ ਆ ਰਹੀ ਹੈ। ਖਾਸ ਤੌਰ ਉੱਤੇ ਨਾਰਾਜ਼ਗੀ ਇਸ ਲਈ ਹੈ ਕਿ ਪੰਜਾਬ ਕਾਂਗਰਸ ਦੇ ਬਹੁਤੇ ਆਗੂਆਂ ਨੇ ਇਸ ਤੇ ਕੋਈ ਪ੍ਰਤੀਕਿਰਿਆ ਹੀ ਨਹੀਂ ਦਿੱਤੀ। ਜੀ ਹਾਂ, ਹੁਣ ਇਸੇ ਸੰਬੰਧੀ ਪੰਜਾਬ ਕਾਂਗਰਸ ਤੋਂ ਰਿਪੋਰਟ ਤਲਬ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਕਾਂਗਰਸ ਹਾਈ ਕਮਾਨ ਨੇ ਇਸ ਸੰਬੰਧੀ ਜਾਣਕਾਰੀ ਮੰਗੀ ਹੈ ਕਿ ਕਿਹੜੇ ਆਗੂਆਂ ਨੇ ਇਸ ਮਾਮਲੇ ਦੇ ਵਿੱਚ ਮੁੱਖ ਮੰਤਰੀ ਨੂੰ ਜਵਾਬ ਦਿੱਤਾ ਤੇ ਕਿਹੜੇ ਆਗੂਆਂ ਨੇ ਨਹੀਂ ਦਿੱਤਾ। ਦੱਸਦੇ ਕਿ ਦਿੱਲੀ ਦਰਬਾਰ ਦੇ ਸੂਤਰਾਂ ਤੋਂ ਇਹ ਵੀ ਜਾਣਕਾਰੀ ਸਾਹਮਣੇ ਆਈ ਹੈ ਕਿ ਬਹੁਤੇ ਆਗੂਆਂ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਧਾਰੀ ਚੁੱਪੀ ਤੋਂ ਹਾਈ ਕਮਾਨ ਖਫਾ ਹੈ। ਇਸ ਦੇ ਚੱਲਦਿਆਂ ਹਾਈ ਕਮਾਨ ਨੇ ਰਿਪੋਰਟ ਤਲਬ ਕਰਕੇ ਪੰਜਾਬ ਕਾਂਗਰਸ ਦੇ ਵਿਧਾਇਕਾਂ ਸਮੇਤ ਹੋਰ ਵੱਡੇ ਆਗੂਆਂ ਦੀ ਸੂਚੀ ਮੰਗ ਲਈ ਹੈ, ਜਿਨ੍ਹਾਂ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਜਿਹੜੀ ਹੈ ਚੁੱਪ ਧਾਰ ਕੇ ਰੱਖੀ ਗਈ ਹੈ। ਸੋ ਜਾਣਕਾਰੀ ਅਨੁਸਾਰ ਹਾਈ ਕਮਾਨ ਨੂੰ ਇਸ ਸੰਬੰਧੀ ਸ਼ਿਕਾਇਤ ਮਿਲੀ ਸੀਗੀ, ਜਿਸ ਤੋਂ ਬਾਅਦ ਹੁਣ ਇਹ ਕਾਰਵਾਈ ਕਿਤੇ ਨਾ ਕਿਤੇ ਜਿਹੜੀ ਹੈ ਉਹ ਸਾਹਮਣੇ ਆਉਂਦੀ ਹੋਈ ਨਜ਼ਰ ਆ ਰਹੀ ਹੈ। ਸੋ ਇਸੇ ਮਾਮਲੇ ਤੇ ਜਿਹੜਾ ਹੈ ਹੋਰ ਅਸੀਂ ਵਧੇਰੀ ਜਾਣਕਾਰੀ ਲਵਾਂਗੇ। ਸਾਡੇ ਸੀਨੀਅਰ ਪੱਤਰਕਾਰ ਵਿਕਰਮਜੀਤ ਸਿੰਘ ਮਾਨ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ। ਬਹੁਤ-ਬਹੁਤ ਸਵਾਗਤ ਹੈ ਮਾਨ ਜੀ ਤੁਹਾਡਾ Ajit Web TV ਤੇ।
ਜੀ ਅਨੂ ਜੀ, ਧੰਨਵਾਦ।
ਸਭ ਤੋਂ ਪਹਿਲਾਂ ਮਾਨ ਜੀ, ਮੇਰਾ ਇਹੀ ਸਵਾਲ ਹੈ ਕਿ ਜਿਸ ਤਰੀਕੇ ਪੰਜਾਬ ਕਾਂਗਰਸ ਦੇ ਵਿੱਚ ਆਗੂਆਂ ਦੇ ਵੱਲੋਂ ਪ੍ਰਤੀਕਿਰਿਆ ਦੀ ਆਸ ਹਾਈ ਕਮਾਨ ਦੇ ਵੱਲੋਂ ਕੀਤੀ ਜਾ ਰਹੀ ਸੀ, ਉਸ ਤਰੀਕੇ ਹਾਈ ਕਮਾਨ ਨੂੰ ਦੇਖਣ ਨੂੰ ਨਹੀਂ ਮਿਲਿਆ, ਤੇ ਹੁਣ ਹਾਈ ਕਮਾਨ ਦਾ ਕੀ ਕੁਝ ਰਿਐਕਸ਼ਨ ਜਿਹੜੇ ਉਹ ਸਾਹਮਣੇ ਆ ਰਹੇ ਨੇ?
ਜੀ ਅਨੂ, ਪਿਛਲੇ ਦਿਨਾਂ ਦੇ ਵਿੱਚ ਹਾਈਕਮਾਨ ਵੱਲੋਂ ਦਿੱਲੀ ਦੇ ਵਿੱਚ ਪੰਜਾਬ ਦੇ ਜਿਹੜੇ ਕਾਂਗਰਸ ਆਗੂ ਆ, ਸੀਨੀਅਰ ਲੀਡਰਸ਼ਿਪ ਆ, ਉਹਨਾਂ ਨੂੰ ਬੁਲਾ ਕੇ ਇੱਕ ਮੀਟਿੰਗ ਕੀਤੀ ਗਈ ਸੀ। ਉਹਨਾਂ ਜਿਹੜੇ ਪੰਜਾਬ ਦੇ ਮੌਜੂਦਾ ਹਾਲਾਤ ਆ ਉਹਨਾਂ ਬਾਰੇ ਗੱਲ ਕੀਤੀ ਤੇ ਇਹਨਾਂ ਨੂੰ ਇਕਜੁੱਟਤਾ ਅਤੇ ਅਨੁਸ਼ਾਸਨ ਦਾ ਪਾਠ ਵੀ ਪੜ੍ਹਾਇਆ।
ਜੀ ਬਿਲਕੁਲ।
ਇਹ ਵਿਧਾਨ ਸਭਾ ਜਿਹੜਾ ਇਜਲਾਸ, ਬਜਟ ਇਜਲਾਸ ਹੈ, ਉਸ ਤੋਂ ਪਹਿਲਾਂ ਦੀ ਗੱਲ ਹੈ ਤੇ ਉਹਨਾਂ ਇਹ ਵੀ ਕਿਹਾ ਸੀ ਕਿ ਇਜਲਾਸ ਦੇ ਦੌਰਾਨ ਜਿਹੜੇ ਸਾਰੇ ਕਾਂਗਰਸ ਵਿਧਾਇਕ ਹੈ ਉਹ ਇਕਜੁੱਟ ਹੋ ਕੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਦੀ ਅਗਵਾਈ ਦੇ ਵਿੱਚ ਜਿਹੜੇ ਸਾਰੇ ਮੁੱਦੇ ਚੁੱਕਣ ਅਤੇ ਸਰਕਾਰ ਨੂੰ ਘੇਰਨ।
ਜੀ।
ਹਾਲਾਂਕਿ ਉਸ ਵੇਲੇ ਵਿਧਾਨ ਸਭਾ ਦੇ ਵਿੱਚ ਤਾਂ ਇਹਨਾਂ ਦੀ ਇਕਜੁੱਟਤਾ ਨਜ਼ਰ ਆਈ, ਪਰ ਜਦੋਂ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਇੱਕ ਟਿੱਪਣੀ ਕੀਤੀ ਜਾਂਦੀ ਹੈ ਲੋਕ ਸਭਾ 'ਚ ਵਿਰੋਧੀ ਧਿਰ ਦੇ ਜਿਹੜੇ ਨੇਤਾ ਨੇ Rahul Gandhi, ਕਾਂਗਰਸ ਦੇ ਯੁਵਰਾਜ ਹੈ, ਪਰ ਉਹਨਾਂ ਦੇ ਖਿਲਾਫ ਇੱਕਾ ਦੁੱਕਾ ਜਿਹੜੇ ਪੰਜਾਬ ਦੇ ਲੀਡਰ ਹੈ ਉਹਨਾਂ ਵੱਲੋਂ ਹੀ ਉਸ ਦਾ ਜਵਾਬ ਦਿੱਤਾ ਗਿਆ।
ਜੀ।
ਤੇ ਇਸ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਹੈ, ਸਾਬਕਾ ਮੁੱਖ ਮੰਤਰੀ ਹਰਜਿੰਦਰ ਕੌਰ ਭੱਠਲ ਹੈ, ਸ਼ਮਸ਼ੇਰ ਸਿੰਘ ਦੂਲੋ ਨੇ, ਤੇ ਇਸ ਦੇ ਇਲਾਵਾ ਇੱਕ ਦੋ ਹੋਰ ਲੀਡਰ ਹੈ ਜਿਨ੍ਹਾਂ ਨੇ ਆਵਾਜ਼ ਚੁੱਕੀ ਹੈ, ਪਰ ਬਾਕੀ ਜਿਹੜੀ ਸਾਰੀ ਲੀਡਰਸ਼ਿਪ ਹੈ, ਕਿਉਂਕਿ 16-17 ਦੇ ਕਰੀਬ ਇਹਨਾਂ ਦੇ ਵਿਧਾਇਕ ਹੈ, 7 ਪਿਛਲੀਆਂ ਲੋਕ ਸਭਾ ਚੋਣਾਂ 'ਚ ਇਹਨਾਂ ਦੇ ਮੈਂਬਰ ਵੀ ਚੁਣੇ ਗਏ ਆ ਲੋਕ ਸਭਾ ਦੇ ਵਿੱਚ। ਉਸ ਦੇ ਬਾਵਜੂਦ ਵੀ ਬਹੁਤੀ ਲੀਡਰਸ਼ਿਪ ਹੈ ਇਸ ਮਾਮਲੇ 'ਚ ਚੁੱਪ ਰਹੀ, ਜਿਸ ਨੂੰ ਕਾਂਗਰਸ ਹਾਈਕਮਾਨ ਨੇ ਬੜੀ ਗੰਭੀਰਤਾ ਦੇ ਨਾਲ ਲਿਆ, ਕਿਉਂਕਿ ਜਿਹੜੀਆਂ ਵਿਧਾਨ ਸਭਾ ਚੋਣਾਂ 2027 ਦੀਆਂ ਉਹਦਾ ਵਿਗਲ ਹੋਣੇ ਤੋਂ ਵੱਜ ਚੁੱਕਿਆ, ਸਾਰੀਆਂ ਸਿਆਸੀ ਪਾਰਟੀਆਂ ਸਰਗਰਮ ਹੋਣ ਲੱਗ ਗਈਆਂ। ਪਰ ਜਿਹੜੀ ਕਾਂਗਰਸ ਹਾਈਕਮਾਨ ਆ, ਉਹਨਾਂ ਨੂੰ ਕਿਤੇ ਨਾ ਕਿਤੇ ਜਾਪਦਾ ਕਿ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਤੋਂ ਬਾਅਦ ਪੰਜਾਬ ਦੇ ਲੋਕ ਕਾਂਗਰਸ ਵੱਲ ਦੇਖ ਰਹੇ ਆ ਕਿ ਉਹ ਲੋਕ ਮੁੱਦਿਆਂ ਨੂੰ ਚੁੱਕਣ ਤੇ ਉਹ ਸਰਕਾਰ ਬਣਾ ਸਕਦੇ ਆ, ਇਸ ਕਪੈਸਿਟੀ ਦੇ ਵਿੱਚ ਆਪਣੇ ਆਪ ਨੂੰ ਦੇਖਣ ਲੱਗ ਗਏ ਆ। ਪਰ ਜਿਹੜੀ ਹੁਣ Rahul Gandhi ਤੇ ਟਿੱਪਣੀ ਦਾ ਮਾਮਲਾ ਹੈ, ਜਦੋਂ ਵੱਡੀ ਲੀਡਰਸ਼ਿਪ ਦੇ ਹੁੰਦੇ ਹੋਏ ਇੱਕਾ ਦੁੱਕਾ ਲੀਡਰ ਹੀ ਚੁੱਕਦੇ ਨੇ, ਤਾਂ ਉਹ ਫਿਰ ਹਾਈਕਮਾਨ ਨੂੰ ਉਹ ਗੱਲ ਚੁਭੀ ਹੈ। ਇਸ ਨੂੰ ਲੈ ਕੇ ਉਹਨਾਂ ਇੱਕ ਰਿਪੋਰਟ ਤਲਬ ਕੀਤੀ ਹੈ ਕਿ ਕਿਹੜੇ ਆਗੂ ਇਸ ਮਾਮਲੇ 'ਚ ਬੋਲੇ ਨੇ ਤੇ ਕਿਹਨਾਂ ਨੇ ਚੁੱਪੀ ਧਾਰ ਰੱਖੀ ਹੈ।
ਜੀ ਮਾਨ ਜੀ, ਕੀ ਕਾਰਨ ਕੀ ਹੈ ਕਿ ਅਖੀਰਕਾਰ ਇਹ ਜਿਹੜੇ ਧੜੇਬੰਦੀ ਹੈ ਕਾਂਗਰਸ ਦੇ ਵਿੱਚ ਖਤਮ ਨਹੀਂ ਹੋ ਰਹੀ, ਜਾਂ ਫਿਰ ਹੁਣ ਜਿਸ ਤਰੀਕੇ ਦੇ ਨਾਲ ਹਾਈ ਕਮਾਨ ਜੋ ਆਸ ਰੱਖ ਰਹੀ ਸੀਗੀ ਉਹ ਵੀ ਸਰਗਰਮੀ ਇਸ ਤਰੀਕੇ ਦੇ ਨਾਲ ਦੇਖਣ ਨੂੰ ਨਹੀਂ ਮਿਲ ਰਹੀ, ਕਾਰਨ ਕੀ ਹੈ ਇਸ ਦੇ ਪਿੱਛੇ?
ਦੇਖੋ, ਪੰਜਾਬ ਕਾਂਗਰਸ ਦੇ ਵਿੱਚ ਧੜੇਬੰਦੀ ਇਹ ਹੁਣ ਦੀ ਨਹੀਂ ਹੈ, ਇਹ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਦੀ ਹੈ। ਤੁਹਾਨੂੰ ਯਾਦ ਹੋਣਾ ਕਿ ਧੜੇਬੰਦੀ ਦੇ ਚਲਦੇ ਹੀ ਕੈਪਟਨ ਅਮਰਿੰਦਰ ਸਿੰਘ ਨੂੰ ਉਤਾਰਿਆ ਗਿਆ, ਉਸ ਤੋਂ ਬਾਅਦ ਮੁੱਖ ਮੰਤਰੀ ਹੋਰ ਬਣਾਇਆ ਗਿਆ, ਪਰ ਧੜੇਬੰਦੀ ਖਤਮ ਨਹੀਂ ਹੁੰਦੀ ਤੇ ਕਾਂਗਰਸ ਪਾਰਟੀ ਨੂੰ ਹਾਰ ਦਾ ਮੂੰਹ ਦੇਖਣਾ ਪੈਂਦਾ। ਉਸਦੇ ਬਾਅਦ ਕਈ ਇੰਚਾਰਜ ਵੀ ਬਦਲੇ ਗਏ, ਹੁਣ ਭੂਪੇਸ਼ ਬਘੇਲ ਨੂੰ ਇੰਚਾਰਜ ਲਾਇਆ ਗਿਆ। ਉਹਨਾਂ ਨੂੰ ਮੇਨ ਜਿਹੜੀ ਜ਼ਿੰਮੇਵਾਰੀ ਇਹੀ ਸੌਂਪੀ ਗਈ ਹੈ ਕਿ ਪੰਜਾਬ ਕਾਂਗਰਸ ਦੇ ਆਗੂਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਕਰਨਾ, ਧੜੇਬੰਦੀ ਖਤਮ ਕਰਨਾ। ਪਰ ਜੇ ਆਪਾਂ ਨਜ਼ਰ ਮਾਰੀਏ ਤਾਂ ਜਿਹੜੀ ਕੇਂਦਰੀ ਏਜੰਸੀਆਂ ਨੇ ਉਹ ਭੂਪੇਸ਼ ਬਘੇਲ ਉਹਨਾਂ ਦੇ ਵਿੱਚ ਘਿਰੇ ਹੋਏ ਆ, ਛਾਪੇਮਾਰੀ ਹੋ ਰਹੀ ਹੈ ਈਡੀ ਦੀ, ਤੇ ਇਸ ਕਰਕੇ ਇੱਧਰ ਆ ਵੀ ਨਹੀਂ ਪਾ ਰਹੇ, ਧਿਆਨ ਘੱਟ ਦਿੱਤਾ ਜਾ ਰਿਹਾ ਜਾਂ ਨਹੀਂ ਦੇ ਪਾ ਰਹੇ ਇਹਨਾਂ ਪਰੇਸ਼ਾਨੀਆਂ ਦੇ ਚੱਲਦੇ। ਤੇ ਹਾਈਕਮਾਨ ਇਸੇ ਗੱਲ ਨੂੰ ਲੈ ਕੇ ਫੋਕਸ ਕਰ ਰਹੀ ਹੈ ਕਿ 2027 ਤੋਂ ਪਹਿਲਾਂ ਜੇਕਰ ਧੜੇਬੰਦੀ ਖਤਮ ਨਾ ਹੋਈ ਤਾਂ ਪਾਰਟੀ ਦਾ ਨੁਕਸਾਨ ਹੋ ਸਕਦਾ, ਕਿ ਇਹ ਨਾ ਹੋਵੇ ਕਿ ਪਹਿਲਾਂ ਦੀ ਤਰ੍ਹਾਂ ਉਹਨਾਂ ਨੂੰ ਫਿਰ ਸੱਤਾ ਤੋਂ ਬਾਹਰ ਹੀ ਰਹਿਣਾ ਪਵੇ।
ਜੀ ਮਾਨ ਜੀ, ਆਉਣ ਵਾਲੇ ਸਮੇਂ 'ਚ ਕੀ ਕੁਝ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਸਕਦੀ ਹੈ, ਕੋਈ ਸੰਭਾਵਨਾ ਇੱਥੇ ਜ਼ਾਹਿਰ ਕੀਤੀ ਜਾ ਰਹੀ ਹੈ ਇੱਥੇ?
ਦੇਖੋ, ਜਿਹੜੀ ਕਾਂਗਰਸ ਹਾਈ ਕਮਾਨ ਆ ਉਹ ਇਸ ਗੱਲ ਨੂੰ ਲੈ ਕੇ ਕਿੰਨੀ ਗੰਭੀਰ ਹੈ, ਇਸ ਗੱਲ ਦਾ ਅੰਦਾਜ਼ਾ ਆਪਾਂ ਇਸ ਰਿਪੋਰਟ ਤੋਂ ਹੀ ਲਾ ਸਕਦੇ ਹਾਂ ਕਿ ਉਹਨਾਂ ਨੇ ਇਸ ਮਾਮਲੇ ਨੂੰ ਲੈ ਕੇ ਰਿਪੋਰਟ ਤਲਬ ਕੀਤੀ ਹੈ। ਉਹ ਹੋ ਸਕਦਾ ਪੰਜਾਬ ਕਾਂਗਰਸ ਦੇ ਪ੍ਰਧਾਨ ਤੋਂ ਤਲਬ ਕੀਤੀ ਹੋਵੇ ਜਾਂ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਤੋਂ ਤਲਬ ਕੀਤੀ ਹੋਵੇ ਕਿ ਕਿਹੜੇ ਆਗੂਆਂ ਨੇ ਇਹਦੇ ਵਿੱਚ ਆਪਣੀ ਟਿੱਪਣੀ ਦੇ ਖਿਲਾਫ ਆਵਾਜ਼ ਬੁਲੰਦ ਕੀਤੀ ਆਪਣੇ ਨੇਤਾ ਲਈ। ਦੱਸਿਆ ਤੇ ਇਹ ਵੀ ਜਾ ਰਿਹਾ ਕਿ ਉਹਨਾਂ ਨੇ ਇੱਥੋਂ ਤੱਕ ਬਰੀਕੀ ਨਾਲ ਕਿਹਾ ਕਿ ਕਿਹੜੇ ਆਗੂਆਂ ਨੇ ਇਸ ਮੁੱਦੇ ਨੂੰ ਲੈ ਕੇ ਬਿਆਨਬਾਜ਼ੀ ਕੀਤੀ ਹੈ, ਉਹਦੀਆਂ ਵੀਡੀਓ ਕਲਿੱਪਿੰਗਸ ਅਖਬਾਰਾਂ ਦੇ ਵਿੱਚ ਜੋ ਖਬਰਾਂ ਲੱਗੀਆਂ ਉਹ ਵੀ ਭੇਜੀਆਂ ਜਾਣ।
ਜੀ ਬਿਲਕੁਲ। ਸੋ ਬਹੁਤ ਬਹੁਤ ਸ਼ੁਕਰੀਆ ਮਾਨ ਜੀ, ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ।
ਜੀ, ਧੰਨਵਾਦ ਜੀ, thank you.
ਸੋ ਤੁਸੀਂ ਸੁਣਿਆ ਕਿ ਇਸ ਤਰੀਕੇ ਦੇ ਨਾਲ ਜੋ ਹੈ ਇੱਥੇ ਇਹ ਕਾਰਵਾਈ ਕਾਂਗਰਸ ਹਾਈਕਮਾਨ ਦੇ ਵੱਲੋਂ ਕੀਤੀ ਗਈ ਹੈ ਕਿ ਜੋ ਚੁੱਪੀ ਧਾਰੀ ਰੱਖ ਕੇ ਬੈਠੇ ਨੇ ਇੱਥੇ ਕਾਂਗਰਸੀ ਆਗੂ ਪੰਜਾਬ ਦੇ ਵਿੱਚ, ਉਹਨਾਂ ਤੇ ਕਾਰਵਾਈ ਜਿਹੜੀ ਹੈ ਹੁੰਦੀ ਹੋਈ ਦੇਖੀ ਜਾ ਸਕਦੀ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਰਿਪੋਰਟ ਇੱਥੇ ਤਲਬ ਕੀਤੀ ਗਈ ਹੈ ਕਾਂਗਰਸ ਹਾਈਕਮਾਨ ਦੇ ਵੱਲੋਂ। ਤੇ ਖਾਸ ਤੌਰ ਤੇ ਤੁਹਾਨੂੰ ਦੱਸ ਕਿ ਇਹ ਮਾਮਲਾ ਜਿਹੜਾ ਹੁਣ ਕਾਫੀ ਜ਼ਿਆਦਾ ਭਖਦਾ ਜਾ ਰਿਹਾ ਹੈ, ਸੁਰਖੀਆਂ ਦੇ ਵਿੱਚ ਆ ਰਿਹਾ, ਕਿਉਂਕਿ ਜਿਸ ਤਰੀਕੇ ਪੰਜਾਬ ਮੁੱਖ ਮੰਤਰੀ ਮਾਨ ਦੇ ਵੱਲੋਂ ਟਿੱਪਣੀ ਕੀਤੀ ਗਈ Rahul Gandhi ਦੇ ਉੱਤੇ, ਤਾਂ ਉਸ ਤੋਂ ਬਾਅਦ ਕਾਂਗਰਸ ਹਾਈਕਮਾਨ ਤਾਂ ਖਫਾ ਸੀਗੀ ਹੀ, ਕਿ ਇਹ ਨਾਰਾਜ਼ਗੀ ਸੀਗੀ ਕਿ ਪੰਜਾਬ ਮੁੱਖ ਮੰਤਰੀ ਮਾਨ ਦੇ ਵੱਲੋਂ ਟਿੱਪਣੀ ਕੀਤੀ ਗਈ, ਲੇਕਿਨ ਨਾਰਾਜ਼ਗੀ ਜ਼ਿਆਦਾ ਇਸ ਤਰੀਕੇ ਦੇ ਨਾਲ ਵੱਧ ਰਹੀ ਹੈ ਕਿ ਜਿਹੜੇ ਕਾਂਗਰਸ ਦੇ ਲੀਡਰ ਨੇ ਪੰਜਾਬ ਦੇ ਵਿੱਚ, ਉਹਨਾਂ ਦੇ ਵੱਲੋਂ ਕਿਉਂ ਇੱਥੇ ਪ੍ਰਤੀਕਿਰਿਆ ਜਿਹੜੀ ਹੈ ਸਖਤ ਰੂਪ ਦੇ ਵਿੱਚ ਨਹੀਂ ਦਿੱਤੀ ਗਈ, ਕਿਉਂ ਇੱਥੇ ਜਿਹੜਾ ਕਈ ਲੀਡਰ ਚੁੱਪ ਕਰਕੇ ਬੈਠੇ ਰਹੇ, ਤਾਂ ਕੀ ਇਸ ਦੇ ਪਿੱਛੇ ਕਾਰਨ ਹੈ, ਉਸ ਨੂੰ ਲੈ ਕੇ ਹੁਣ ਰਿਪੋਰਟ ਤਲਬ ਕੀਤੀ ਗਈ ਹੈ। ਸੋ ਜਾਰੀ ਜਾਣਕਾਰੀ ਜਿਹੜੀ ਹੈ ਤੁਸੀਂ ਵੀ ਸੁਣੀ ਕਿ ਇਸ ਤਰੀਕੇ ਸਾਡੇ ਪੱਤਰਕਾਰ ਉਹਨਾਂ ਨੇ ਦੱਸਿਆ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਲੱਗਦਾ ਹੈ ਕਿ ਇੱਥੇ ਬਰੀਕੀ ਦੇ ਨਾਲ ਜਿਹੜਾ ਹੈ ਕਾਂਗਰਸ ਹਾਈਕਮਾਨ ਜਾਂਚ ਕਰੇਗੀ ਕਿ ਕਿਹੜੇ ਲੀਡਰ ਚੁੱਪ ਬੈਠੇ ਰਹੇ ਤੇ ਕਿਹੜੇ ਲੀਡਰਾਂ ਨੇ ਜਿਹੜਾ ਉੱਭਰ ਕੇ ਬੋਲਿਆ ਇਸ ਟਿੱਪਣੀ ਨੂੰ ਲੈ ਕੇ। ਸੋ ਤੁਹਾਡਾ ਇਸ ਤੇ ਕੀ ਵਿਚਾਰ ਹੈ, ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰ ਸਕਦੇ ਹੋ ਤੇ ਹੋਰ ਵੀ ਜਾਣਕਾਰੀ ਲੈਣ ਦੇ ਲਈ ਜੁੜੇ ਰਹੋ Ajit Web TV ਦੇ ਨਾਲ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।